ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ ਮਿਨੀ ਵਲੌਗ 'ਚ। ਵੈਸੇ ਤੁਸੀਂ ਮੇਰੀ ਵੀਡੀਓਜ਼ ਵੇਖੀਆਂ ਹੋਣੀਆਂ, ਜ਼ਿਆਦਾਤਰ ਹਿੰਦੀ 'ਚ ਹੁੰਦੀਆਂ, ਤੇ ਅੱਜ ਮੈਂ ਹੈਗਾ punjab 'ਚ ਤੇ ਮੇਰੇ ਪਿੱਛੇ ਨੇ ਆ ਸਰੋਂ ਦੇ ਖੇਤ। ਤਾਂ ਇਹਨਾਂ ਨੂੰ ਵੇਖ ਕੇ ਮੇਰੇ ਅੰਦਰ ਤਾਂ ਪ- ਪੰਜਾਬੀ ਪਣਾ ਬਾਹਰ ਆ ਗਿਆ। ਤਾਂ ਮੈਂ ਸੋਚਿਆ ਅੱਜ ਦੀ ਵੀਡੀਓ ਹੋ ਜਾਵੇ, ਅੱਜ ਪੰਜਾਬੀ 'ਚ ਹੋ ਜਾਵੇ ਤੇ ਤੁਹਾਨੂੰ ਸੈਰ ਕਰਾਈਏ ਇੱਥੇ ਦੇ ਆਪਣੇ ਜਿਹੜੇ ਖੇਤ ਹੈ। ਅੱਜ ਕੱਲ੍ਹ ਦਾ ਟਾਈਮ ਜਿਹੜਾ ਇਹ ਨਵੰਬਰ, ਮਿਡ ਨਵੰਬਰ ਹੈ ਦੋ ਹਜ਼ਾਰ ਪੱਚੀ, ਤੇ ਇਸ ਟਾਈਮ ਆ ਜਿਹੜੀ ਪੈਦਾਵਾਰ ਹੈ ਇਸ ਟਾਈਮ ਹੈਗੀ ਹੈ sarson ਦੀ, ਸਰਸੋਂ ਦੇ ਖੇਤ ਨੇ ਤੇ ਹੋਰ ਵੀ ਹੈ। ਹੁਣ ਗੇਹੂੰ ਜਿਹੜੀ ਹੈ ਉਹ ਵੀ ਅ, ਬੀਜਣੀ ਸ਼ੁਰੂ ਕਰਤੀ ਹੈ ਜਿਹੜੇ ਆਪਣੇ ਕਿਸਾਨ ਵੀਰਾਂ ਨੇ। ਤੇ ਮੈਂ ਤੁਹਾਨੂੰ ਦਿਖਾਣਾ ਕੀ ਚਾਹੁੰਦਾ ਅੱਜ ਇਸ ਵੀਡੀਓ ਦੇ ਰਾਹੀਂ ਵੀ ਇਹ ਜਿਹੜੇ ਸਰੋਂ ਦੇ ਖੇਤ ਹੈ ਨਾ, ਇੱਕ ਤਾਂ ਸੋਹਣੇ ਬਹੁਤ ਲੱਗਦੇ ਨੇ। ਤੁਸ ਤੁਹਾਨੂੰ ਤੁਸੀਂ ਬਾਲੀਵੁੱਡ ਦੀ ਮੂਵੀਜ਼ ਵੇਖੀ ਹੋਣੀ ਆ, ਸ਼ਾਹਰੁਖ ਖਾਨ ਇੱਦਾਂ ਕਰਕੇ ਅ, ਨੱਚਦਾ ਹੁੰਦਾ ਹੈ ਤੇ ਉਹ ਡੀ ਡੀ ਐਲ ਜੇ ਦਾ ਟਾਈਮ ਸੀ। ਪਰ ਮੈਂ ਇਹ ਕਹਾਂਗਾ ਵੀ ਇਕੱਲੇ ਸ਼ਾਹਰੁਖ ਖਾਨ ਦੀ ਗੱਲ ਨਹੀਂ ਹੈ। ਇੱਥੇ ਇਮੈਜਿਨ ਕਰੋ, ਇੱਥੇ ਜਿੰਮੀ ਸ਼ੇਰਗਿੱਲ, ਗਿੱਪੀ ਗਰੇਵਾਲ, ਦਿਲਜੀਤ ਵਰਗੇ ਖੜ੍ਹੇ ਹੋਣ ਤਾਂ ਹੋਰ ਗੱਲ ਵੱਖਰੀ ਬਣਨੀ ਹੈ। ਜੇ ਤੁਹਾਨੂੰ ਮੇਰੀ ਗੱਲ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਠੋਕਿਓ ਜਰਾ ਇਸ ਵੀਡੀਓ ਤੇ। ਤੇ ਅੱਗੇ ਵਧਦੇ ਹਾਂ ਤੇ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਚਾਹੁੰਦਾ ਸੀ ਇੱਥੇ। ਆਹ ਜਿਹੜੇ ਸਰਸੋਂ ਦੇ ਖੇਤ ਨਾ, ਤੁਸੀਂ ਕਦੇ ਟਰਾਈ ਕਰਕੇ ਵੇਖਿਓ। ਮੈਂ ਤਾਂ ਇੱਥੇ ਨਾ ਬਹੁਤ ਬਹੁਤ ਵਾਰ ਆਉਂਦਾ ਇੱਥੇ ਮੈਂ, ਤੇ ਮੈਨੂੰ ਇਹ ਜਿਹੜੇ ਇਹਨਾਂ ਦੇ ਫੁੱਲ ਹੈ ਨਾ, ਇਹ ਪੀਲੇ ਪੀਲੇ ਫੁੱਲ ਹੈ ਆ। ਬਾਈ ਦਾ ਵੇ, ਆ ਜਿਹੜੀ ਵੈਰਾਈਟੀ ਹੈ ਨਾ, ਇਹਨੂੰ ਇੱਥੇ todia ਕਹਿੰਦੇ ਆ। ਜਦੋਂ ਵੀ sarson ਦਾ ਬੀਜਣ ਦਾ ਟਾਈਮ ਆਉਂਦਾ ਹੈ ਨਾ, ਸਭ ਤੋਂ ਪਹਿਲਾਂ ਕਿਸਾਨ ਵੀਰ todia ਬੀਜਦੇ ਨੇ, ਉਸ ਤੋਂ ਬਾਅਦ ਜਿਹੜੀ ਐਕਚੁਅਲ sarson ਹੈ ਉਹ ਬੀਜਦੇ ਨੇ। ਤਾਂ ਹੈ ਤਾਂ ਇਹ ਵੀ sarson ਹੀ ਹੈ, ਉਹਦਾ ਇੱਕ ਵੈਰਾਈਟੀ ਹੈ। ਤਾਂ ਇਹ ਜਿਹੜੇ ਤੋੜੀਏ ਦੇ ਫੁੱਲ ਹੈ ਚਾਹੇ sarson ਦੇ ਫੁੱਲ ਹੈ ਨਾ, ਇਹ ਖਾਣ 'ਚ ਬਹੁਤ ਸਵਾਦ ਲੱਗਦੇ ਆ। ਤੇ ਮੈਨੂੰ ਪਤਾ ਹੈ ਜਿਹੜੇ ਜਿਹੜੇ ਤੁਸੀਂ ਕਿਸਾਨ ਵੀਰ ਇਸ ਵੀਡੀਓ ਨੂੰ ਵੇਖ ਰਹੇ ਹੋ, ਉਹਨਾਂ ਨੂੰ ਪੱਕਾ ਪਤਾ ਹੋਣੀ ਇਹ ਗੱਲ, ਤੇ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਉਹਨਾਂ ਨੂੰ ਦੱਸ ਦਵਾਂ, ਤੁਸੀਂ ਵੀ ਕਦੇ ਟਰਾਈ ਕਰਕੇ ਵੇਖਿਓ। ਆਹ ਜਿਹੜੇ ਸਰਸੋਂ ਦੇ ਫੁੱਲ ਨੇ ਨਾ, ਇਹ ਖਾਣ 'ਚ ਬਹੁਤ ਸਵਾਦ ਲੱਗਦੇ ਆ, ਬਹੁਤ ਸਵਾਦ। ਆਹ ਵੇਖੋ, ਮੈਂ ਤੁਹਾਨੂੰ ਟਰਾਈ ਲਾਈਵ ਦਿਖਾਉਣਾ ਡੈਮੋ। ਆਹ ਵੇਖੋ, ਤੇ ਬਹੁਤ ਸਵਾਦ, ਤੇ ਇੱਥੇ ਇਹਨਾਂ ਦੀ ਘਾਟ ਕੋਈ ਨਹੀਂ। ਆਹ ਵੇਖੋ, ਦੂਰ ਦੂਰ ਤੱਕ ਸਰਸੋਂ ਦੇ ਖੇਤ ਹੈ। ਤੇ ਤੁਸੀਂ ਕਦੇ ਆਓ ਜੇ ਤੁਹਾਡਾ ਚੱਕਰ ਲੱਗੇ ਇੱਥੇ, ਜਾਂ sarson ਤਾਂ ਚਲੋ ਬਹੁਤ ਜਗ੍ਹਾ ਹੁੰਦੀ ਹੈ। ਜੇ ਤੁਸੀਂ ਵੇਖੋਗੇ ਮਧੂਮੱਖੀਆਂ ਰਸ ਚੂਸ ਰਹੀਆਂ ਇੱਥੇ। ਆਹ ਵੇਖੋ, ਆਹ ਵੇਖੋ, ਤੇ ਮਧੂਮੱਖੀਆਂ ਦਾ ਇਹ ਟਾਈਮ ਹੁੰਦਾ ਹੈ ਰਸ ਚੂਸਣ ਦਾ, ਤਾਂ ਕਿ ਇਹ ਜਾ ਕੇ ਆਪਣੇ ਛੱਤੇ ਦੇ ਉੱਤੇ ਸ਼ਹਿਦ ਬਣਾ ਸਕਣ। ਤੇ ਇਹ ਤੋਂ ਇਹ ਪਤਾ ਲੱਗਦਾ ਵੀ ਇਹ ਖਾਣ ਲਾਇਕ ਹੈ। ਆਹ ਜਿਹੜੇ ਫੁੱਲ ਹੈ ਕੰਪਲੀਟਲੀ ਸੇਫ ਨੇ, ਪੌਸ਼ਟਿਕ ਹੈ।
ਵਾਈਟਾਮਿਨਸ, ਮਿਨਰਲ ਸਾਰਾ ਕੁਝ ਹੈ ਇਹਦੇ ਵਿੱਚ ਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਇਸ ਖਾਣ 'ਚ ਵੀ ਬਹੁਤ ਸਵਾਦ ਹੈ, ਬਹੁਤ ਸਵਾਦ ਹੈ ਇਹਦੇ। ਤੁਸੀਂ ਇੱਕ ਵਾਰ ਖਾਓਗੇ, ਦੋ ਵਾਰੀ ਖਾਓਗੇ ਤੇ ਤੁਹਾਨੂੰ ਫਿਰ ਹੋਰ ਸਵਾਦ ਲੱਗਣਗੇ। ਜੇ ਤੁਹਾਨੂੰ ਇੱਕ ਵਾਰੀ ਆਦਤ ਪੈ ਗਈ, ਫਿਰ ਤੁਹਾਨੂੰ ਮਜ਼ਾ ਬਹੁਤ ਆਉਣਾ ਇਹਦਾ। ਤਾਂ ਇਹ ਜ਼ਰੂਰ ਟਰਾਈ ਕਰਕੇ ਵੇਖਿਓ ਤੁਸੀਂ ਇਹ। ਤੇ ਅੱਜ ਦੇ ਮਿਨੀ ਵਲੌਗ 'ਚ ਇਹੀ ਸੀ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ ਜ਼ਰੂਰ ਦੱਸਿਓ ਤੇ ਮੇਰੀ ਪੰਜਾਬੀ ਕਿੱਦਾਂ ਦੀ ਲੱਗੀ ਤੁਸੀਂ ਤੁਹਾਨੂੰ ਇਹ ਵੀ ਜ਼ਰੂਰ ਦੱਸਿਓ ਤੇ ਜੇ ਕੋਈ ਗਲਤੀ ਮਲਤੀ ਹੋ ਗਈ ਹੋ ਤਾਂ ਮਾਫ ਕਰਿਓ ਭਾਜੀ। Thank you so much ਜੀ, ਸਤਿ ਸ਼੍ਰੀ ਅਕਾਲ।